ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਹੋਪ ਸੋ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਸਾਡੀ ਵੀਡੀਓ ਦੀ ਵੇਟ ਕਰ ਰਹੇ ਹੋਵੋਗੇ। ਤੇ ਅੱਜ ਆਪਾਂ ਹੈਗੇ ਤੁਹਾਡੇ ਲਈ ਹਨਾ ਹੈਂਡ ਵਰਕ ਦੇ ਸੂਟ ਲੈ ਕੇ ਆਏ ਆ। ਦੋ ਸੂਟ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਬਹੁਤ ਜ਼ਿਆਦਾ ਸੋਹਣੇ ਨਵੇਂ ਡਿਜ਼ਾਈਨ ਦੇ ਸੂਟ ਨੇ ਆਪਣੇ ਇਹ। ਇਹ ਸੂਟਾਂ ਪਿੱਛੇ ਇੱਕ ਸਟੋਰੀ ਹੈ, ਮੈਂ ਤੁਹਾਨੂੰ ਸੁਣਾਉਣ ਲੱਗੀ ਆ। ਇਹ ਜਿਹੜੇ ਆਪਾਂ ਸੂਟ ਰੈਡੀ ਕੀਤੇ ਨੇ ਬਈ, ਇਹ ਆਪਣੇ ਮਤਲਬ ਕਿ ਰਿਲੇਟਿਵ ਹੀ ਨੇਗੇ, ਜਿਹੜੇ ਆਪਣੇ ਕਸਟਮਰ ਨੇ, ਇਹ ਨੋਨ ਨੇ ਆਪਣੇ, ਬਹੁਤ ਵਧੀਆ ਤੇ ਬਹੁਤ ਪਿਆਰੇ ਜਿਹੇ ਕਸਟਮਰ ਨੇ ਸਾਡੇ, ਬਹੁਤ ਵਧੀਆ ਨੇਚਰ ਦੇ। ਤੇ ਉਹਨਾਂ ਦੇ ਨਾ ਬ੍ਰਦਰ ਦੀ ਮੈਰਿਜ ਸੀਗੀ ਤੇ ਉਹਨਾਂ ਨੇ ਪਹਿਲਾਂ ਸੋਚਿਆ ਹੋਇਆ ਸੀ ਕਿ ਆਪਾਂ ਜਿਵੇਂ ਸ਼ਾਪ ਤੋਂ ਚਲੋ ਬਾਈ ਕਰ ਲੈਂਦੇ ਹੁੰਦੇ ਆਂਗੇ ਸੂਟ, ਤੇ ਉੱਦਾਂ ਸੋਚਿਆ ਹੋਇਆ ਸੀ ਉਹਨਾਂ ਨੇ। ਅਚਾਨਕ ਉਹ ਕਹਿੰਦੇ ਫਿਰ ਸਾਡੇ ਅੱਗੇ ਕਹਿੰਦੇ ਤੁਹਾਡੀ YouTube ਤੇ ਵੀਡੀਓ ਆਈ, ਆਪਾਂ ਕਹਿੰਦੇ ਉਹਨਾਂ ਦੀ ਦੇਖੀ, ਜਦੋਂ ਦੇਖੀ ਕਹਿੰਦੇ ਵੀਡੀਓ, ਕਹਿੰਦੇ ਫਿਰ ਸੋਚਿਆ ਵੀ ਚਲੋ ਆਪਾਂ ਇਹਨਾਂ ਤੋਂ ਬੁਟੀਕ ਪੀਸ ਹੀ ਕਿਉਂ ਨਾ ਰੈਡੀ ਕਰਵਾ ਲਈਏ ਹਨਾ, ਵੀ ਸੋਹਣੇ ਹੁੰਦੇ ਨੇ ਇਹਨਾਂ ਦੇ ਸੂਟ। ਵੈਸੇ ਮੈਨੂੰ ਸਾਰਿਆਂ ਦੇ ਮੋਸਟਲੀ ਕਮੈਂਟ ਹੈਗੇ ਆ ਜਿਹੜੇ ਆਉਂਦੇ ਹੀ ਹੁੰਦੇ ਆ, ਆਉਂਦੇ ਆ ਵੀ ਤੁਹਾਡੇ ਸੂਟ ਬਹੁਤ ਸੋਹਣੇ ਰੈਡੀ ਕੀਤੇ ਹੁੰਦੇ ਨੇ, ਵਧੀਆ ਫਿਨਿਸ਼ਿੰਗ ਵਾਲਾ ਕੰਮ ਹੁੰਦਾ। ਤੇ ਕਾਰੀਗਰ ਨੇ ਜਿਹੜੇ ਆਪਣੇ ਬਹੁਤ ਸੋਹਣਾ ਕੰਮ ਕਰਦੇ ਨੇ ਫਿਨਿਸ਼ਿੰਗ ਵਾਲਾ, ਸਟੀਚਿੰਗ ਦੇ ਵਿੱਚ ਵੀ ਆਪਾਂ ਬਹੁਤ ਵਧੀਆ ਰੈਡੀ ਕਰਕੇ ਦਿੰਦੇ ਆ ਸਾਰੇ ਸੂਟ। ਤੇ ਫਿਰ ਜਦੋਂ ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਸਾਨੂੰ ਸੂਟ ਚਾਹੀਦੇ ਨੇ ਤੁਹਾਡੇ ਤੋਂ, ਅਸੀਂ ਰੈਡੀ ਕਰਵਾਉਣੇ ਨੇ, ਬਿਲਕੁਲ ਨਿਊ ਡਿਜ਼ਾਈਨ ਦੇ ਕਹਿੰਦੇ ਸਾਨੂੰ ਸੂਟ ਚਾਹੀਦੇ ਨੇ। ਤੇ ਕਹਿੰਦੇ ਪਰ ਚਾਹੀਦੇ ਵੀ ਸਾਨੂੰ ਇੱਕ ਵੀਕ ਦੇ ਵਿੱਚ ਹੀ ਨੇ ਸੂਟ। ਤੇ ਪਹਿਲਾਂ ਤਾਂ ਮੈਂ ਉਹਨਾਂ ਨੂੰ ਜਵਾਬ ਦਿੱਤਾ, ਮੈਂ ਕਿਹਾ ਨਹੀਂ, ਇੱਕ ਵੀਕ ਦੇ ਵਿੱਚ ਤਾਂ ਕੋਈ ਰੈਡੀ ਨਹੀਂ ਹੋਣੇ ਹੈਗੇ ਸੂਟ। ਫਿਰ ਉਹ ਗੁੱਸੇ ਜਿਹੇ ਹੋਣ ਲੱਗ ਗਏ, ਕਹਿੰਦੇ ਨਹੀਂ ਵੀ ਸਾਨੂੰ ਦਿਓ ਬਣਾ ਕੇ, ਜਿਵੇਂ ਮਰਜ਼ੀ ਕਰਕੇ ਦਿਓ। ਫਿਰ ਮੈਂ ਮੇਰੇ ਕਾਰੀਗਰਾਂ ਨਾਲ ਗੱਲ ਕੀਤੀ, ਮੈਂ ਕਿਹਾ ਹੋ ਸਕਦਾ ਇੱਦਾਂ। ਫਿਰ ਉਹਨਾਂ ਨੇ ਵਿਚਾਰਿਆਂ ਨੇ ਮੈਨੂੰ ਕਿਹਾ, ਕਹਿੰਦੇ ਕੋਈ ਗੱਲ ਨਹੀਂ ਮੈਡਮ, ਤੁਸੀਂ ਆਰਡਰ ਲੈ ਲਓ, ਆਪਾਂ ਕਹਿੰਦੇ ਕਰ ਦਾਂਗੇ ਸੂਟ ਤਾਂ ਰੈਡੀ, ਕੋਈ ਚੱਕਰ ਨਹੀਂ ਇੱਦਾਂ ਦਾ। ਫਿਰ ਉਹਨਾਂ ਨੇ ਵਿਚਾਰਿਆਂ ਨੇ ਸਾਰਿਆਂ ਨੇ ਹੈ ਨਾ ਓਵਰ ਟਾਈਮ ਲਗਾ ਕੇ ਤੇ ਸੂਟ ਜਿਹੜੇ ਆਪਾਂ ਨੂੰ ਰੈਡੀ ਕਰਕੇ ਦਿੱਤੇ। ਫਿਰ ਉਸ ਤੋਂ ਬਾਅਦ 'ਚ ਬਈ ਜਦੋਂ ਸਟੀਚਿੰਗ ਦੀ ਗੱਲ ਆਈ ਤਾਂ ਉੱਧਰੋਂ ਉਹ ਮੈਰਿਜ 'ਤੇ ਵੀ ਗਏ ਹੋਏ ਸੀ, ਉਹ ਮੈਨੂੰ ਵਾਰ-ਵਾਰ ਫੋਨ ਕਰੀ ਗਏ ਵੀ ਜਲਦੀ ਸੂਟ ਸਾਨੂੰ ਚਾਹੀਦੇ ਨੇ। ਉੱਧਰੋਂ ਉਹਨਾਂ ਦਾ ਨਾਨਕਾ ਮੇਲ ਆਉਣ ਵਾਲਾ ਸੀਗਾ, ਇੰਨੀ ਭੱਜ ਭਜਾਈ ਹੋਈ ਵੀ ਆਪਾਂ ਨੂੰ ਸੂਟ ਵੀ ਚਲੋ ਇਹ ਸੀ ਵੀ ਹੋਰ ਵੀ ਇੱਕ ਟੈਨਸ਼ਨ ਹੁੰਦੀ ਹੈ ਹਨਾ ਵੀ ਚਲੋ ਸੂਟ ਇੱਕ ਟਾਈਮ 'ਤੇ ਆਉਣਗੇ ਸਾਡੇ, ਵੀ ਉੱਪਰੋਂ ਇਹ ਨਹੀਂ ਪਤਾ ਵੀ ਕੋਈ ਫਿਟਿੰਗ ਦੇ ਵਿੱਚ ਜਾਂ ਕੁਛ ਕੋਈ ਇੱਦਾਂ ਦਾ ਜਿੱਦਾਂ ਹੋ ਜਾਂਦਾ ਹੁੰਦਾ ਸੂਟ ਦੇ ਵਿੱਚ ਹਨਾ, ਵੀ ਕੋਈ ਇੱਦਾਂ ਦਾ ਨਾ ਕੋਈ ਪ੍ਰੋਬਲਮ ਕ੍ਰੀਏਟ ਹੋ ਜੇ ਵੀ ਸਾਨੂੰ ਬਹੁਤ ਔਖਾ ਹੋ ਜਾਊਗਾ ਫਿਰ। ਤੇ ਸੂਟ ਵੀ ਆਪਾਂ ਟਾਈਮ 'ਤੇ ਦਿੱਤੇ ਸੀਗੇ ਪੂਰੇ ਉਹਨਾਂ ਨੂੰ। ਫਿਰ ਚਲੋ ਜਦੋਂ ਉਹਨਾਂ ਕੋਲ ਸੂਟ ਪਹੁੰਚੇ, ਫਿਰ ਉਹਨਾਂ ਨੇ ਸੂਟ ਲੈਣ ਆਉਣਾ ਸੀ, ਆਪਾਂ ਬੱਸ ਥਰੂ ਫੜਾਉਣੇ ਸੀਗੇ ਸੂਟ, ਉਹ ਵੀ ਨਾ ਹੋਇਆ, ਲੇਟ ਹੋ ਗਿਆ ਸਾਰਾ ਕੁਛ। ਫਿਰ ਮੇਰੇ ਹਸਬੈਂਡ ਗਏ, ਉਹਨਾਂ ਨੂੰ ਫੜਾ ਕੇ ਆਏ ਸੂਟ। ਬਟ ਮੇਰੇ ਹਸਬੈਂਡ ਵੀ ਨਾ ਬਹੁਤ ਜ਼ਿਆਦਾ ਕੋਆਪਰੇਟਿਵ ਕਰਦੇ ਆ ਮੇਰੇ ਨਾਲ, ਬਹੁਤ ਜ਼ਿਆਦਾ। ਤੇ ਕਦੇ ਵੀ ਉਹਨਾਂ ਨੇ ਮੈਨੂੰ ਇੱਦਾਂ ਮੇਰਾ ਹਰ ਕੰਮ 'ਚ ਸਾਥ ਦਿੰਦੇ ਨੇ ਬਹੁਤ ਜ਼ਿਆਦਾ ਉਹ। ਕਦੇ ਵੀ ਨਹੀਂ ਇਹ ਹੋਇਆ ਕਿ ਉਹ ਮੈਨੂੰ ਕਿਸੇ ਵੀ ਕੰਮ 'ਚ ਰੋਕਣ ਟੋਕਣ, ਕੁਛ ਵੀ ਇੱਦਾਂ ਦਾ ਨਹੀਂ ਹੁੰਦਾ, ਵਧੀਆ ਬਹੁਤ ਸਾਥ ਦਿੰਦੇ ਨੇ ਮੇਰਾ। ਤੇ ਉਹਨਾਂ ਲਈ ਵੀ ਮੈਂ ਥੈਂਕਫੁਲ ਹਾਂ ਬਹੁਤ ਜ਼ਿਆਦਾ। ਤੇ ਫਿਰ ਜਦੋਂ ਉਹਨਾਂ ਕੋਲ ਸੂਟ ਪਹੁੰਚੇ ਤਾਂ ਉਹਨਾਂ ਦੀ ਖੁਸ਼ੀ ਦਾ ਬਈ ਕੋਈ ਵੀ ਟਿਕਾਣਾ ਨਹੀਂ ਸੀਗਾ।
ਜਦੋਂ ਉਹਨਾਂ ਦੀ ਮੈਨੂੰ ਕਾਲ ਆਈ, ਮੈਨੂੰ ਕਹਿੰਦੇ ਵੀ ਸਾਡੇ ਸਾਰੇ ਜਿੰਨੇ ਇੱਥੇ ਰਿਸ਼ਤੇਦਾਰ ਆਏ ਹੋਏ ਆ, ਉਹਨਾਂ ਨੂੰ ਵੀ ਕਹਿੰਦੇ ਇੰਨੇ ਜ਼ਿਆਦਾ ਸੂਟ ਪਸੰਦ ਆਏ, ਬਹੁਤ ਜ਼ਿਆਦਾ ਖੁਸ਼ ਹੋਏ ਜਦੋਂ ਉਹਨਾਂ ਨੇ ਪਾ ਕੇ ਦੇਖੇ ਸੂਟ। ਪੂਰਾ ਘੈਂਟ ਸਟਿਚਿੰਗ ਦੇ ਵਿੱਚ ਵੀ ਤੇ ਵਰਕ ਵਗੈਰਾ ਸਾਰਾ ਕੁਝ, ਸਟੱਫ ਸਭ ਕੁਝ ਉਹਨਾਂ ਨੂੰ ਇੰਨਾ ਜ਼ਿਆਦਾ ਪਸੰਦ ਆਇਆ ਵੀ ਉਹ ਕਹਿੰਦੇ ਬਸ ਪਹਿਲਾਂ ਉਹ ਆਪਣੇ ਤੋਂ ਸੂਟ ਵਰਕ ਤਾਂ ਉਹਨਾਂ ਨੇ ਇੱਕ ਦੋ ਵਾਰ ਕਰਵਾਏ ਆ, ਪਰ ਸਟਿਚਿੰਗ ਨਹੀਂ ਕਦੇ ਕਰਵਾਇਆ ਸੀਗਾ ਸੂਟ ਆਪਣੇ ਤੋਂ। ਤੇ ਫਿਰ ਹੁਣ ਉਹਨਾਂ ਦਾ ਸਟਿਚਿੰਗ ਵੀ ਆਪਾਂ ਪਹਿਲੀ ਵਾਰ ਕੀਤੀ ਸੀ। ਬਸ ਹੁਣ ਉਹਨਾਂ ਨੇ ਤਾਂ ਇਹੀ ਕਹਿਤਾ, ਕਹਿੰਦੇ ਬਸ ਸਾਡਾ ਕੋਈ ਵੀ ਫੰਕਸ਼ਨ ਹੈ, ਕੁਛ ਵੀ ਹੈ, ਬਸ ਤੁਹਾਡੇ ਤੋਂ ਹੀ ਅਸੀਂ ਸੂਟ ਰੈਡੀ ਕਰਵਾਉਣੇ ਨੇ ਸਾਰੇ, ਠੀਕ ਹੈ। ਤੇ ਉਹਨਾਂ ਨੂੰ ਇੰਨਾ ਜ਼ਿਆਦਾ ਖੁਸ਼ ਹੋਏ ਉਹ ਸੂਟ, ਹੋਰਾਂ ਨੇ ਵੀ ਜਦੋਂ ਦੇਖੇ ਉਹਨਾਂ ਦੇ ਪਾਏ ਹੋਏ, ਉਹਨਾਂ ਨੂੰ ਸਾਰਿਆਂ ਨੂੰ ਇੰਨਾ ਜ਼ਿਆਦਾ ਸਾਰਿਆਂ ਨੇ ਬਹੁਤ ਉਹ ਕੀਤਾ, ਕਹਿੰਦੇ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਆ ਤੁਹਾਡੇ, ਵੀ ਕਿੱਥੋਂ ਰੈਡੀ ਕਰਵਾਏ ਤੁਸੀਂ। ਫਿਰ ਉਹਨਾਂ ਨੇ ਆਪਣੇ ਹਨਾ ਸਿਫ਼ਤ boutique ਦਾ ਦੱਸਿਆ ਵੀ ਅਸੀਂ ਉਹਨਾਂ ਤੋਂ ਸੂਟ ਰੈਡੀ ਕਰਵਾਉਣੇ। ਫਿਰ ਇਹਨਾਂ ਦੇ ਸੂਟਾਂ ਤੋਂ ਬਾਅਦ ਚ ਆਪਾਂ ਨੂੰ ਹੋਰ ਵੀ ਆਰਡਰ ਮਿਲਿਆ ਬਈ ਸੂਟਾਂ ਦੇ। ਤੇ ਜਦੋਂ ਹਨਾ ਸੂਟ ਪਾ ਕੇ ਅਗਲਾ ਖੁਸ਼ ਹੋ ਜਾਂਦਾ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਮੈਨੂੰ ਇੰਨਾ ਪੈਸੇ ਦਾ ਨਹੀਂ ਹੁੰਦਾ, ਬਟ ਮੈਨੂੰ ਜਦੋਂ ਇਹ ਵੱਧ ਸਕੂਨ ਮਿਲਦਾ ਜਦੋਂ ਅਗਲਾ ਹਨਾ ਕਸਟਮਰ ਆਪਾਂ ਨੂੰ ਸੂਟ ਪਾ ਕੇ ਇਹ ਕਹਿੰਦੇ ਵੀ ਹਾਂ ਵਾਕਈ ਸੂਟ 'ਚ ਗੱਲਬਾਤ ਹੈਗੀ ਆ, ਬਹੁਤ ਵਧੀਆ ਸਟੱਫ ਹੈ, ਬਹੁਤ ਵਧੀਆ ਫਿਨਿਸ਼ਿੰਗ ਨਾਲ ਕੰਮ ਹੋਇਆ ਹੈ, ਸਟਿਚਿੰਗ 'ਚ ਵੀ ਬਹੁਤ ਵਧੀਆ ਸਾਰਾ ਕੁਝ। ਜਦੋਂ ਅੱਗੋਂ ਕਸਟਮਰ ਇੱਦਾਂ ਖੁਸ਼ ਹੁੰਦਾ ਨਾ, ਮੈਨੂੰ ਉਦੋਂ ਸਕੂਨ ਮਿਲਦਾ। ਪੈਸਾ ਤਾਂ ਕੀ ਹੈ ਬਈ, ਆਪਾਂ ਨੇ ਕਮਾ ਹੀ ਲੈਣਾ ਹੈ ਨਾ। ਵੱਡੀ ਗੱਲ ਕਿਸੇ ਨੂੰ ਆਪਾਂ ਖੁਸ਼ ਕਰ ਸਕੀਏ, ਉਹ ਵੱਡੀ ਗੱਲ ਹੁੰਦੀ ਹੈ ਨਾ, ਕਿਸੇ ਦਾ ਦਿਲ ਜਿੱਤਣਾ। ਤੇ ਪਰ ਵੀ ਇਹ ਸੂਟਾਂ ਨੇ ਤਾਂ ਸੱਚੀ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ ਕੀਤਾ। ਉਹ ਕਹਿੰਦੇ ਬਸ ਹੁਣ ਸਾਰੀ ਜ਼ਿੰਮੇਵਾਰੀ ਤੁਹਾਡੀ ਹੁੰਦੀ ਹੈ, ਅੱਗੇ ਤੋਂ ਕੋਈ ਚੱਕਰ ਉਹ ਨਹੀਂ ਹੈਗਾ ਵੀ ਸਾਡੇ ਤਾਂ ਸਾਰੇ ਸੂਟ ਬਸ ਤੁਸੀਂ ਹੀ ਰੈਡੀ ਕਰਨੇ ਆ। ਹੋਰ ਵੀ ਕਸਟਮਰ ਜੋੜੇ ਆਪਾਂ ਆਪਣੇ ਨਾਲ ਉਹਨਾਂ ਨੇ, ਬਹੁਤ thank you ਹੈ ਉਹਨਾਂ ਦਾ ਇਹ ਗੱਲ ਲਈ ਵੀ ਹੈ ਨਾ, ਵਧੀਆ ਪ੍ਰਮੋਸ਼ਨ ਕੀਤੀ ਹੈ ਉਹਨਾਂ ਨੇ ਅੱਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਸੂਟ ਦਾ ਜਿਹੜਾ ਇਹ ਪੀਕੌਕ ਸ਼ੇਡ ਦਾ ਸੂਟ ਹੈ, ਪੀਕੌਕ ਗ੍ਰੀਨਿਸ਼ ਜੀ ਟੋਨ ਤੇ ਪੀਕੌਕ ਹੈ ਇਹ। ਬਹੁਤ ਸੋਹਣਾ ਕਲਰ ਹੈ ਜਿਹੜਾ, ਇਹ ਕਲਰ ਬਈ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ, ਇੱਕ ਰਸਟ ਕਲਰ, ਇੱਕ ਇਹ ਵਾਲਾ ਕਲਰ, ਤੇ ਬਹੁਤ ਸੋਹਣਾ ਜਿਹੜਾ ਆਪਣਾ ਹੈਗਾ। ਰਾਅ ਸਿਲਕ ਦੇ ਉੱਪਰ ਇਹ ਸੂਟ ਬਣਿਆ ਹੋਇਆ ਹੈਗਾ ਤੇ ਇਹਦੇ ਇੱਦਾਂ ਸਲੀਵ ਦੇ ਉੱਪਰ ਹੈਂਡ ਵਰਕ ਹੋਇਆ ਹੈ ਸਾਰਾ। ਇਹ ਸੂਟ ਤੇ ਹੈਂਡ ਵਰਕ ਦਾ ਕੰਮ ਹੈ, ਦਬਕਾ, ਮੋਤੀ, ਸਿੱਪੀ, ਕੱਟਦਾਨਾ ਸਾਰਾ ਇੱਦਾਂ ਕੰਮ ਹੋਇਆ ਹੋਇਆ ਹੈਗਾ। ਇਹ ਇਹਦੀਆਂ ਸਲੀਵਸ ਨੇਗੀਆਂ ਜਿਹੜੀਆਂ ਰੱਖੀਆਂ ਗਈਆਂ ਨੇ। ਆ ਇਹਦੀ ਪ੍ਰੋਪਰ ਨੈਕ ਤੇ ਵਰਕ ਹੋਇਆ ਹੋਇਆ, ਤੁਸੀਂ ਦੇਖੋ ਫੁੱਲ ਹੈਵੀ ਨੈਕ ਬਣੀ ਹੋਈ ਹੈ ਇਹਦੀ। ਤੇ ਜਿਹੜਾ ਘੇਰਾ ਹੈਗਾ ਇਹਦਾ ਮੈਂ ਤੁਹਾਨੂੰ ਦਿਖਾਉਣੀ ਆ। ਘੇਰੇ ਤੇ ਵੀ ਬਹੁਤ ਸੋਹਣਾ ਇੱਦਾਂ ਕਾਰਨਰ ਦੇ ਵਿੱਚ ਇੱਦਾਂ ਫਲਾਵਰ ਬਣੇ ਹੋਏ ਆ ਬਹੁਤ ਸੋਹਣੇ। ਇੱਕ ਇਹ ਵਾਲੀ ਸਾਈਡ ਹੈ, ਇੱਕ ਇਹ ਵਾਲੀ ਸਾਈਡ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਘੇਰੇ ਦੇ ਉੱਪਰ ਇਹ ਇੱਦਾਂ ਇਹ ਵਾਲੀ ਬੇਲ ਬਣੀ ਹੋਈ ਆ ਤੇ ਦਬਕੇ ਤੇ ਮੋਤੀ ਦੀ, ਠੀਕ ਹੈ। ਸਟੀਚਿੰਗ ਸਟਾਈਲ ਦੇ ਵਿੱਚ ਵੀ ਆਪਾਂ ਇਹਨੂੰ ਬਹੁਤ ਸੋਹਣਾ ਰੈਡੀ ਕੀਤਾ। ਆਪਾਂ ਇੱਦਾਂ ਹੈਂਗਿੰਗ ਲੇਸ ਲਗਾ ਕੇ ਇਹਨੂੰ ਪ੍ਰੋਪਰ ਹਨਾ ਡਿਜ਼ਾਈਨਿੰਗ ਹੈ ਜਿਹੜੀ ਉਹ ਦਿੱਤੀ ਇੱਦਾਂ ਸਾਈਡ ਤੇ ਪਾਈਪਿੰਗ ਵਗੈਰਾ ਲਗਾ ਕੇ। ਤੇ ਜਿਹੜਾ ਬਾਟਮ ਹੈ, ਇਹਦੀ ਬਾਟਮ ਦੇ ਉੱਪਰ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਦੇਖੋ ਤੁਸੀਂ ਬਾਟਮ ਦੇ ਉੱਪਰ ਵੀ ਜਿਹੜਾ ਹੈਗਾ ਵਰਕ, ਬਹੁਤ ਜ਼ਿਆਦਾ ਪਿਆਰਾ ਵਰਕ ਹੈ ਜਿਹੜਾ ਹੋਇਆ ਹੋਇਆ। ਤੇ ਬਹੁਤ ਸੋਹਣਾ ਇੱਦਾਂ ਸੂਟ, ਇਹਦੇ ਤੇ ਵੀ ਆਪਾਂ ਪੌਂਚੇ ਉੱਪਰ ਇੱਦਾਂ ਪਾਈਪਿੰਗ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਪ੍ਰੋਪਰ ਬਾਟਮ ਨੂੰ ਵੀ। ਤੇ ਜਿਹੜਾ ਇਹਦਾ ਦੁਪੱਟਾ ਹੈਗਾ, ਦੁਪੱਟਾ ਵੀ ਇਹਦਾ ਆਪਾਂ ਬਹੁਤ ਸੋਹਣੀ ਡਿਜ਼ਾਈਨਿੰਗ ਦਾ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ। ਔਰਗੈਂਜ਼ੇ ਦਾ ਦੁਪੱਟਾ ਹੈਗਾ, ਦੇਖੋ ਤੁਸੀਂ।
ਇਦਾਂ ਦੇ। ਤੇ ਇਦਾਂ ਦੋਨੋਂ ਸਾਈਡ ਆਪਾਂ ਇਹਨੂੰ ਹੈਗਾ ਜਿਹੜਾ ਦੁਪੱਟੇ ਨੂੰ ਔਰਗੈਂਜ਼ਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਇਹ। ਸੈਂਟਰ ਦੇ ਵਿੱਚ ਆਪਾਂ ਇਹਨੂੰ ਇਹ ਵਾਲੀ ਡਿਜ਼ਾਈਨਿੰਗ ਦਿੱਤੀ ਆ, ਹਨਾ। ਤੇ ਇਹਦੇ ਵਿੱਚ ਆਹ ਬਨਾਰਸੀ ਟਾਈਪ ਹੁੰਦਾ ਜਿੱਦਾਂ, ਤੇ ਸਾਈਡਾਂ ਤੇ ਆਪਾਂ ਇਹਨੂੰ ਪਲੇਨ ਹੀ ਰੱਖਿਆ ਤੇ ਇਦਾਂ ਗੋਟਾ ਪੱਤੀ ਲਗਾ ਕੇ ਇਹਦੇ ਵਿੱਚ, ਹੈ ਨਾ, ਗੋਟਾ ਲਗਾ ਕੇ ਇਹਨੂੰ ਰੈਡੀ ਕੀਤਾ ਦੁਪੱਟੇ ਨੂੰ। ਤੁਸੀਂ ਦੇਖੋ, ਦੁਪੱਟੇ ਤੇ ਜਿਹੜੀ ਹੈਗੀ ਆ ਸਾਈਡਾਂ ਤੇ ਫੋਰ ਸਾਈਡ ਆਪਾਂ ਇਦਾਂ ਲੇਸ ਲਗਾਈ ਆ। ਬਹੁਤ ਸੋਹਣਾ ਜਿਹੜਾ ਆਪਣਾ ਇਹ ਦੁਪੱਟਾ ਵੀ ਰੈਡੀ ਹੋਇਆ, ਤੁਸੀਂ ਦੇਖੋ। ਤੇ ਜਿਹੜਾ ਇਹਦੇ ਸੈਂਟਰ 'ਚ ਆਪਾਂ ਕਲਰ ਲਵੈਂਡਰ ਜਿਹਾ ਸ਼ੇਡ ਰੱਖਿਆ, ਉਹ ਵਰਕ ਦੇ ਵਿੱਚ ਥੋੜਾ ਥੋੜਾ ਆਪਾਂ ਥ੍ਰੈਡ ਮਿਕਸ ਕੀਤਾ ਗਾ। ਠੀਕ ਹੈ ਜੀ। ਤੇ ਇਹ ਸਾਰਾ ਹੈਂਡ ਵਰਕ ਦਾ ਟੋਟਲ ਕੰਮ ਹੋਇਆ ਹੈ ਸਾਰਾ। ਤੁਸੀਂ ਦੇਖੋ ਕਿੰਨਾ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੈ, ਬਹੁਤ ਜ਼ਿਆਦਾ ਪਿਆਰਾ ਸੂਟ ਲੱਗ ਰਿਹਾ ਇਹ। ਤੇ ਜਦੋਂ ਆਪਣੇ ਕਸਟਮਰ ਨੇ ਵੀਅਰ ਕੀਤਾ, ਮੈਂ ਪਿਕਸ ਵੀ ਸ਼ੇਅਰ ਕਰੂੰਗੀ ਉਹਨਾਂ ਦੀਆਂ। ਤੇ ਹਜੇ ਮੇਰੇ ਕੋਲ ਪਿਕਸ ਨਹੀਂ ਆਈਆਂ ਹੈਗੀਆਂ ਵੈਸੇ, ਬਟ ਮੈਂ ਸ਼ੇਅਰ ਕਰ ਦੂੰਗੀ ਅੱਗੇ ਤੋਂ। ਨਹੀਂ, ਇੰਸਟਾ ਤੇ ਮਿਲਣਗੀਆਂ ਤੁਹਾਨੂੰ ਪਿਕਸ ਸਾਰੀਆਂ ਇਹਨਾਂ ਦੀਆਂ। ਠੀਕ ਹੈ ਜੀ। ਤੇ ਬਾਕੀ ਆਪਾਂ ਜਿਹੜੇ ਆਪਣਾ ਇੰਸਟਾਗ੍ਰਾਮ ਪੇਜ ਹੈ ਜਿਹੜਾ, ਉਹ ਵੀ ਸਿਫ਼ਤ boutique ਦੇ ਨਾਂ ਤੇ ਹੈ। ਹੁਣ ਜਿਹੜਾ ਨੈਕਸਟ ਸੂਟ ਹੈ, ਉਹ ਵੀ ਹੈਂਡ ਵਰਕ ਦਾ ਸੂਟ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਜੁੜੇ ਰਹੋ ਵੀਡੀਓ ਦੇ ਨਾਲ, ਬਿਲਕੁਲ ਵੀ ਸਕਿਪ ਨਾ ਕਰਿਆ ਕਰੋ ਵੀਡੀਓ। ਠੀਕ ਹੈ ਜੀ। ਸਾਰੀ ਡਿਟੇਲ ਹੁੰਦੀ ਹੈ ਜਿਹੜੀ ਫਿਰ ਵੀਡੀਓ ਦੇ ਵਿੱਚ ਮਿਲ ਜਾਂਦੀ ਹੈ ਤੁਹਾਨੂੰ। ਤੇ ਦੇਖੋ ਅੱਗੇ ਸੂਟ ਨੈਕਸਟ ਵਾਲਾ। ਨੈਕਸਟ ਸੂਟ ਹੈਗਾ ਜੀ ਜਿਹੜਾ ਆਪਣਾ, ਉਹ ਇਹ ਵਾਲਾ ਹੈ ਜੀ, ਸਕਾਈ ਬਲੂ ਕਲਰ ਦਾ ਸੂਟ ਹੈ ਆਪਣਾ। ਤੇ ਇਹਦੇ ਉੱਪਰ ਵੀ ਪ੍ਰੋਪਰ ਸਾਰਾ ਹੈਂਡ ਵਰਕ ਦਾ ਕੰਮ ਹੈ ਜਿਹੜਾ ਉਹ ਹੋਇਆ ਹੋਇਆ ਹੈ। ਵੀ ਸ਼ੇਪ ਇਹਦੀ ਨੈਕ ਰੱਖੀ ਗਈ ਹੈ ਤੇ ਦੋਨੋਂ ਸਾਈਡ ਇਹਦੇ ਕਲੀਆਂ ਨੇ ਜਿਹੜੀਆਂ ਉਹ ਬਣੀਆਂ ਗਈਆਂ ਨੇਗੀਆਂ। ਤੁਸੀਂ ਦੇਖ ਸਕਦੇ ਹੋ ਘੇਰੇ ਤੇ ਛੋਟੀ ਜਿਹੀ ਵੇਲ ਘੇਰੇ ਤੇ ਦਾ ਜਸਟ ਇਹਦਾ ਬਸ ਘੇਰੇ ਦੀ ਨਿਸ਼ਾਨੀ ਜਿਹੀ ਬਣਾਈ ਹੋਈ ਆ। ਠੀਕ ਹੈ ਜੀ। ਤੇ ਆਪਾਂ ਸਟਿਚਿੰਗ ਦੇ ਵਿੱਚ ਇਦਾਂ ਹੈਂਗਿੰਗ ਵਾਲੀ ਲੇਸ ਲਗਾ ਕੇ ਇਹਨੂੰ ਡਿਜ਼ਾਈਨ ਕੀਤਾ ਸੂਟ ਨੂੰ। ਬਹੁਤ ਜ਼ਿਆਦਾ ਪਿਆਰੀ ਲੇਸ ਹੈ ਇਹ ਵਾਲੀ। ਤੇ ਸਲੀਵਸ ਤੇ ਵੀ ਇਹਦੇ ਵਰਕ ਹੋਇਆ ਹੋਇਆ ਹੈਗਾ। ਆਹ ਵਾਲੀ ਬੇਲੀ ਇਹਦੀ ਸਲੀਵਸ ਤੇ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਦਾਂ ਹੀ ਹੈਂਗਿੰਗ ਲੇਸ ਆਪਾਂ ਇਹਦੇ ਤੇ ਸਲੀਵਸ ਦੇ ਉੱਪਰ ਵੀ ਲਗਾਈ ਹੋਈ ਆ। ਚਾਕਾਂ ਦੇ ਉੱਪਰ ਆਪਾਂ ਹੋਰ ਇਦਾਂ ਪਤਲੀ ਜਿਹੀ ਲੇਸ ਲਗਾ ਕੇ ਇਹਨੂੰ ਫਿਨਿਸ਼ਿੰਗ ਹੈ ਜਿਹੜੀ ਉਹ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਸਟਿਚਿੰਗ ਸਟਾਈਲ ਦੇ ਵਿੱਚ ਵੀ ਆਪਾਂ ਬਹੁਤ ਸੋਹਣੇ ਕਰਦੇ ਹਾਂ ਸੂਟ ਨੂੰ ਰੈਡੀ। ਨੈਕ ਦੇ ਉੱਪਰ ਇਦਾਂ ਆਪਾਂ ਇਹ ਵਾਲਾ ਡਿਜ਼ਾਈਨ ਕਰਕੇ ਸੂਟ ਨੂੰ ਰੈਡੀ ਕੀਤਾ ਹੈਗਾ। ਤੇ ਇਹਦੀ ਜਿਹੜੀ ਹੈਗਾ ਪਲਾਜ਼ੋ, ਇਹ ਪਲਾਜ਼ੋ ਨਾਲ ਬਣਿਆ ਹੋਇਆ ਸੂਟ। ਪਲਾਜ਼ੋ ਤੇ ਤੁਸੀਂ ਦੇਖ ਸਕਦੇ ਹੋ, ਇਹਦੇ ਪਲਾਜ਼ੋ ਤੇ ਵੀ ਇਹ ਵਾਲੀ ਬੇਲ ਹੈ ਜਿਹੜੀ, ਇਹ ਵੀ ਹੈਂਡ ਵਰਕ ਦੀ ਸਾਰੀ ਬੇਲ ਹੈ ਜਿਹੜੀ ਪਲਾਜ਼ੋ ਤੇ ਵੀ ਦਿੱਤੀ ਗਈ ਹੈ ਨਾਲ। Crush tissue, pure crush tissue ਦਾ ਸਟੱਫ ਹੈ ਜੀ ਇਹ ਸਾਰੇ ਸੂਟ ਦਾ। ਪਿਓਰ ਔਰਗੈਂਜ਼ਾ ਦਾ ਜਿਹੜਾ ਆਪਣਾ ਇਹ ਦੁਪੱਟਾ ਰੱਖਿਆ ਗਿਆ ਆਪਾਂ, ਦੁਪੱਟੇ ਤੇ ਵੀ ਆਪਾਂ ਇਦਾਂ ਮੋਤੀ ਵਾਲੀ ਲੇਸ ਲਗਾਈ ਹੈ ਵਰਕ ਦੇ ਨਾਲ ਦੀ ਹੋਈ। ਵਧੀਆ ਡਿਜ਼ਾਈਨਿੰਗ ਦਿੱਤੀ ਆਪਾਂ ਸੂਟ ਨੂੰ। ਤੁਸੀਂ ਦੇਖੋ ਇਹਦੀ ਫੁੱਲ ਲੁੱਕ ਦੇਖੋ ਸੂਟ ਦੀ, ਕਿੰਨੀ ਜ਼ਿਆਦਾ ਪਿਆਰੀ ਆਈ ਆ ਸੂਟ ਦੀ ਲੁੱਕ। ਤੇ ਇਹ ਵੀ ਸੂਟ ਬਹੁਤ ਸੋਹਣਾ ਲੱਗ ਰਿਹਾ ਸੀਗਾ ਵੀਅਰ ਕੀਤਾ ਹੋਇਆ। ਸੂਟ ਦੀ ਤਾਂ ਮੇਰੇ ਕੋਲ ਪਿਕ ਵੀ ਆ ਗਈ ਸੀਗੀ ਆਪਣੇ ਕਸਟਮਰ ਦੀ। ਠੀਕ ਹੈ ਜੀ। ਤੇ ਬਹੁਤ ਸੋਹਣੇ ਸੂਟ ਨੇ ਜਿਹੜੇ ਆਪਣੇ ਬਣ ਕੇ ਰੈਡੀ ਹੋਏ ਨੇ।
ਤੇ ਇਹ ਸੂਟ ਵੀ ਉਦੋਂ ਤਾਂ ਚਲੇ ਗਏ ਸੀ, ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਵੀ ਬਹੁਤ ਜ਼ਿਆਦਾ ਕਾਹਲੀ ਦੇ ਵਿੱਚ ਦਿੱਤੇ ਸੀਗੇ ਸੂਟ ਆਪਾਂ ਨੇ ਇਹ। ਫਿਰ ਉਹ ਚਲੋ ਉਹ ਆਪਣੇ ਨੇੜੇ ਆ ਹਨਾ, ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਸੂਟ ਦੁਬਾਰਾ ਦਿਓ ਤੁਸੀਂ, ਵੀ ਮੈਂ ਵੀਡੀਓ ਬਣਾਉਣੀ ਆ। ਸਾਰੇ ਆਪਣੇ ਹਨਾ ਜਿਹੜੇ ਤੇ YouTube ਵਾਲੀ ਫੈਮਿਲੀ ਆ, ਸਾਰਿਆਂ ਨੂੰ ਵੇਟ ਹੁੰਦੀ ਹੈ ਵੀਡੀਓ ਦੇਖਣ ਦੀ। ਮੈਂ ਕਿਹਾ ਮੈਂ ਦਿਖਾਉਣੇ ਨੇ। 50% ਸੂਟ ਤਾਂ ਬਈ ਆਪਣੇ ਇਦਾਂ ਦੇਖ ਲਓ ਵੀ ਇਦਾਂ ਹੀ ਲੰਘ ਜਾਂਦੇ ਆ। ਜਿਹੜਾ ਕੋਈ ਹਨਾ ਅਲੱਗ ਜਿਹਾ ਡਿਜ਼ਾਈਨ ਹੁੰਦਾ, ਸੋਹਣਾ ਜਿਹਾ ਸੂਟ ਹੁੰਦਾ, ਪਤਾ ਨਹੀਂ ਕੀ ਗੱਲ ਹੈ ਵੀ ਉਹ ਤਾਂ ਲੰਘ ਹੀ ਜਾਂਦਾ ਹੁੰਦਾ ਹੱਥਾਂ 'ਚੋਂ। ਇੰਨਾ ਮਨ ਖਰਾਬ ਹੁੰਦਾ ਉਦੋਂ ਫਿਰ ਹਨਾ। ਪਹਿਲਾਂ ਮੈਂ ਇੰਨਾ ਸੋਚਦੀ ਕਿ ਵੀਡੀਓ ਬਣਾਉਂਗੀ ਇਹਦੀ ਬਣਾਉਂਗੀ, ਪਰ ਸੂਟ ਇੰਨੀ ਆਪਾਂ ਨੂੰ ਕਾਹਲੀ ਹੁੰਦੀ ਹੈ ਹਨਾ, ਟਾਈਮ ਤੇ ਦੇਣਾ ਹੁੰਦਾ ਹੈਗਾ, ਵੀਡੀਓ ਬਣਾਈ ਨਹੀਂ ਜਾਂਦੀ ਹੁੰਦੀ ਕਈ ਸੂਟਾਂ ਦੀ ਮੇਰੇ ਤੋਂ। ਇਹ ਵੀ ਸੂਟ ਬਸ ਹੁਣ ਦੁਬਾਰਾ ਮੰਗਵਾਏ ਆ ਉਹਨਾਂ ਤੋਂ ਵੀਡੀਓ ਬਣਾਉਣ ਲਈ, ਤੇ ਚਲੋ ਉਹਨਾਂ ਨੇ ਫੜਾ ਤੇ ਸੂਟ ਹਨਾ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਲੈ ਲਓ ਸੂਟ ਤਾਂ। ਤੇ ਪਰ ਕੋਸ਼ਿਸ਼ ਮੇਰੀ ਇਹ ਹੁੰਦੀ ਹੈ ਕਿ ਮੈਂ ਵੀਡੀਓ ਬਣਾਵਾਂ, ਬਟ 50% ਸੂਟ ਤਾਂ ਇਦਾਂ ਹੀ ਲੰਘ ਜਾਂਦੇ ਆ। ਉਦੋਂ ਤਾਂ ਸੱਚੀ ਮੈਨੂੰ ਇੰਨਾ ਜ਼ਿਆਦਾ ਫੀਲ ਹੁੰਦਾ ਹੈਗਾ ਤੇ ਵੀ ਹੁੰਦਾ ਹੈ ਨਾ, ਚਲੋ ਸੂਟ ਰੈਡੀ ਕੀਤਾ ਤਾਂ ਆਪਾਂ ਦਿਖਾਉਣਾ ਫਰਜ਼ ਬਣਦਾ ਅੱਗੇ ਹਨਾ, ਜਿਹੜੇ ਆਪਣੇ ਕਲਾਇੰਟ ਨੇ ਤਾਂ ਉਹਨਾਂ ਨੂੰ ਜਿਹੜਾ ਹੁੰਦਾ ਹੈਗਾ ਵੀ ਆਹ ਸੂਟ ਦੇਖਣ ਦਾ ਹੁੰਦਾ ਵੀ ਅਸੀਂ ਦੇਖਣੇ ਆ ਸਾਰੇ ਸੂਟ। ਤੇ ਹੁੰਦਾ ਹੀ ਹੈ ਹਨਾ ਆਪਾਂ ਨੂੰ ਵੀ ਚਲੋ ਵੀਡੀਓ 'ਚ ਦਿਖਾ ਦਈਏ, ਪਰ ਚਲੋ ਹੁੰਦਾ ਕਈ ਵਾਰ ਟਾਈਮ ਹੀ ਨਹੀਂ ਹੁੰਦਾ, ਚਲੋ ਚੱਲ ਜਾਂਦਾ ਤਾਂ ਸਾਰਾ ਕੁਝ ਚੱਲਦਾ ਹੀ ਰਹਿੰਦਾ ਹੈਗਾ। ਤੇ ਨੈਕਸਟ ਸੂਟ ਹੈ ਨਾ, ਜਿਹੜੀ ਕੱਲ ਮੈਂ ਵੀਡੀਓ ਪਾਉਂਗੀ, ਉਹ ਮੈਂ ਮੇਰੇ ਲਈ ਸੂਟ ਜਿਹੜਾ ਸੀਗਾ ਹੁਣ ਬਣਵਾਇਆ ਸੀ, ਉਹਦੀ ਬਿਲਕੁਲ ਨਿਊ ਡਿਜ਼ਾਈਨਿੰਗ ਆ ਉਹ ਵੀ ਸੂਟ ਦੀ। ਮੈਂ ਤੁਹਾਨੂੰ ਕੱਲ ਡੰਮੀ ਦੇ ਪਾ ਕੇ ਉਹ ਵਾਲਾ ਸੂਟ ਉਹ ਵੀ ਦਿਖਾਉਂਗੀ, ਠੀਕ ਹੈ ਜੀ। ਤੇ ਮੈਂ ਆਪਣੀਆਂ ਵੀ ਜਿਹੜੀਆਂ ਪਿਕਸ ਨੇਗੀਆਂ ਉਹ ਵੀ ਇਹਦੇ ਵਿੱਚ ਵੀਡੀਓ ਦੇ ਵਿੱਚ ਅੱਗੇ ਸ਼ੇਅਰ ਕਰ ਦੂੰਗੀ, ਠੀਕ ਹੈ। ਤੁਸੀਂ ਵੀਅਰ ਕੀਤਾ ਵੀ ਦੇਖਿਓ ਸੂਟ ਨੂੰ ਤੇ ਕਮੈਂਟ ਮੈਨੂੰ ਕਰਕੇ ਜ਼ਰੂਰ ਦੱਸਿਓ। ਇਹ ਸੂਟਾਂ ਦੇ ਵੀ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਦਾਂ ਦੇ ਲੱਗੇ ਤੁਹਾਨੂੰ ਸਾਰੇ ਸੂਟ, ਠੀਕ ਹੈ ਜੀ। ਤੇ ਹੋਰ ਮੈਂ ਕੀ ਕਹਿੰਦੀ ਸੀ, ਦੇਖੋ ਤੁਸੀਂ ਫਾਈਨਲ ਲੁੱਕ ਇਹਦੀ ਹੁਣ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਲਾਈਕ, ਕਮੈਂਟ, ਸ਼ੇਅਰ ਪਲੀਜ਼ ਜ਼ਰੂਰ ਕਰਿਆ ਕਰੋ। ਜਿਹੜੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰਿਓ, ਤਾਂ ਕਿ ਜਿਹੜੀਆਂ ਸਾਰੀਆਂ ਸੂਟਾਂ ਦੀਆਂ ਹੁੰਦੀਆਂ ਨੇ ਵੀਡੀਓ ਦੀਆਂ ਹਨਾ ਨੋਟੀਫਿਕੇਸ਼ਨਸ ਹੁੰਦੀਆਂ ਨੇ ਤੁਹਾਡੇ ਤੱਕ ਪਹਿਲਾਂ ਆ ਸਕਣ। ਪਿਆਰੇ ਪਿਆਰੇ ਜਿਹੇ ਜਿਹੜੇ ਆਪਣੇ ਸੂਟ ਹੁੰਦੇ ਨੇ ਤੁਸੀਂ ਜਲਦੀ ਜਲਦੀ ਦੇਖ ਸਕੋ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.